ਮੌਜੂਦਾ ਟਾਈਮ ਦੇ ਵਿੱਚ ਰਾਜਨੀਤੀ ਦਾ ਬੜਾ ਘਟੀਆ ਕਰਮ ਚੱਲ ਰਿਹਾ ਹੈ। ਜੇਕਰ ਤੁਸੀਂ ਰਾਜਨੀਤਿਕ ਸੱਤਾ ਦੇ ਗਲਿਆਰੇ 'ਚ ਵਿਚਰਦਿਆਂ ਹੋਇਆਂ ਵੀ ਸਰਕਾਰ ਦੀ ਬੋਲੀ ਨਹੀਂ ਬੋਲਦੇ, ਚਾਹੇ ਤੁਸੀਂ ਉਸੇ ਪਾਰਟੀ, ਉਸੇ ਰਾਜਨੀਤੀ ਦੇ ਵਿੱਚ ਵਿਚਰ ਰਹੇ ਹੋ। ਇਸ ਦੀ ਤਾਜ਼ਾ ਉਦਾਹਰਨ ਸੱਤਿਆਪਾਲ ਮਲਿਕ ਜੀ, ਜਿਨ੍ਹਾਂ ਨੇ ਪਿੱਛੇ ਕਿਸਾਨੀ ਧਰਨੇ ਦੇ ਵਿੱਚ ਕਿਸਾਨਾਂ ਦੇ ਹੱਕ ਵਿੱਚ ਤਕਰੀਬਨ ਬਹੁਤ ਕੁਝ ਬੋਲਿਆ ਤੇ ਸਰਕਾਰ ਦੇ ਤਕਰੀਬਨ ਉਹ ਲੱਤ ਥੱਲੇ ਦੀ ਨਹੀਂ ਲੰਘੇ। ਤੇ ਉਹਨਾਂ ਨੂੰ ਦੇਖ ਲਓ, ਕਈ ਸਟੇਟਾਂ ਦੇ ਵਿੱਚ ਗਵਰਨਰ ਦੇ ਅਹੁਦੇ ਤੇ ਵੀ ਰਹੇ। ਉਹ ਇੱਕ ਸਰਕਾਰੀ ਬੰਦਾ ਸੀ। ਸਰਕਾਰ ਮੌਤ ਤੋਂ ਬਾਅਦ ਉਹਨਾਂ ਨੂੰ ਬਣਦਾ ਮਾਣ ਸਨਮਾਨ ਤਿਰੰਗੇ ਦੇ ਵਿੱਚ ਲਪੇਟ ਕੇ ਉਹਨਾਂ ਨੂੰ ਲਿਜਾਇਆ ਜਾਣਾ ਚਾਹੀਦਾ ਸੀ। ਪਰ ਸਰਕਾਰ ਦੀ ਜੇਕਰ ਤੁਸੀਂ ਬਦਖਲਾਫੀ ਕਰੋਗੇ, ਸਰਕਾਰ ਤੋਂ ਉਲਟ ਚੱਲੋਗੇ, ਤਾਂ ਤੁਹਾਨੂੰ ਬਣਦੇ ਮਾਨ ਸਨਮਾਨ ਵੀ ਨਹੀਂ ਦਿੱਤੇ ਜਾਣਗੇ। ਹੁਣ ਸਰਕਾਰ ਦੀ ਨਲਾਇਕੀ ਦੇਖ ਲਓ, ਉਹ ਇੱਕ ਐਕਟਰਨੀ ਸੀ ਜੋ ਹੀਰੋਇਨ ਸ਼੍ਰੀ ਦੇਵੀ, ਸ਼ਰਾਬ ਦੇ ਨਸ਼ੇ ਵਿੱਚ ਮਰੀ ਟੱਬ ਦੇ ਵਿੱਚ, ਤੇ ਉਹਦੀ ਲਾਸ਼ ਤੇ ਵੀ ਤਿਰੰਗਾ ਪਾਇਆ ਗਿਆ। ਕੀ ਸੱਤਿਆਪਾਲ ਮਲਿਕ ਉਹਨਾਂ ਵੀ ਸਤਿਕਾਰ ਨਹੀਂ ਦੀ ਭਾਲਦਾ? ਕੀ ਤੁਸੀਂ ਇੱਕ ਨਚਾਰ ਟੈਪ ਤੇ ਜਿਹੜੇ ਲੱਚਰਤਾ ਫੈਲਾਉਣ ਵਾਲੇ ਲੋਕ ਨੇ, ਉਹਨਾਂ ਲਈ ਤਿਰੰਗਾ ਤੇ ਆਪਣੇ ਸਰਕਾਰ ਦੇ ਨੁਮਾਇੰਦੇ ਲਈ ਤੁਸੀਂ ਬਣਦਾ ਸਤਿਕਾਰ ਵੀ ਨਹੀਂ ਦੇ ਸਕਦੇ? ਤਾਂ ਇੱਥੇ ਆਮ ਲੋਕਾਂ ਨੂੰ ਵੀ ਸੋਚਣਾ ਚਾਹੀਦਾ। ਇੱਥੇ ਗੱਲ ਸਿੱਖ, ਹਿੰਦੂ, ਮੁਸਲਮਾਨ ਦੀ ਨਹੀਂ, ਗੱਲ ਮਨੁੱਖ ਮਾਤਰ ਦੀ ਹੈ। ਜੇਕਰ ਤੁਸੀਂ ਲੱਤ ਥੱਲੋਂ ਦੀ ਲੰਘੋ ਤਾਂ ਸਭ ਕੁਝ ਦਊ, ਕਾਹਦੀ ਆਜ਼ਾਦੀ ਆ ਫਿਰ? ਇਹੀ ਜਿਹੀ ਆਜ਼ਾਦੀ ਰਗੜ ਕੇ ਯਾਰ ਫੋੜੇ ਤੇ ਲਾਉਣੀ ਆ, ਜਦੋਂ ਲੋਕਾਂ ਨਾਲ ਅਣਮਨੁੱਖੀ ਵਤੀਰਾ ਕੀਤਾ ਜਾਊਗਾ ਮਤਰੇਈ ਮਾਂ ਵਾਲਾ। ਤੇ ਸੋਚਣ ਵਾਲੀ ਗੱਲ ਆ, ਜਦੋਂ ਇਹੋ ਜਿਹੇ ਪ੍ਰਤਿਸ਼ਠਿਤ ਬੰਦਿਆਂ ਨਾਲ ਇਹੋ ਜਿਹਾ ਸਲੂਕ ਆ, ਫਿਰ ਤੁਹਾਡੀ ਕੀ ਜ਼ਰੂਰਤ ਹੈ? ਹਾਂ, ਚਮਚਿਆਂ ਨੂੰ, ਭੇਡਾਂ ਨੂੰ ਤਾਂ ਨਹੀਂ ਲੱਗਣੀ ਜਮਾ ਵੀ ਇਹ ਚੀਜ਼ ਵੀ ਮਾੜੀ ਮਾੜਾ ਕਰਿਆ, ਕਿਉਂਕਿ ਜਿਹਦੀ ਅਣਖ ਤੇ ਗੈਰਤ ਮਰ ਜੇ, ਉਹਨੂੰ ਧੱਕਾ ਧੱਕਾ ਨਹੀਂ ਲੱਗਦਾ ਹੁੰਦਾ। ਉਹ ਤਾਂ ਬੋਟੀਆਂ ਕੰਨੀ ਝਾਕੂਗਾ ਵੀ ਇੱਥੋਂ ਨਹੀਂ ਥੋੜ੍ਹੀ ਮੋਟੀ ਉੱਥੋਂ ਪੈ ਜੇ। ਪਰ ਇਹਨਾਂ ਦਾ ਸਿਆਣਪ ਦੇ ਗਹਿਣੇ ਜਿੰਨੇ ਮਰਜ਼ੀ ਪਾ ਲਓ, ਕਾਇਰਤਾ ਤੇ ਬੁਜ਼ਦਿਲੀ ਉਹ ਵੱਜੂਗੀ ਜੇ ਸੱਚ ਦੇ ਹੱਕ ਵਿੱਚ ਨਹੀਂ ਭੁਗਤਦੇ।